ਹਾਂਜੀ ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਜਦੋਂ ਆਪਣੇ ਫਾਈਲ ਜਿਹੜੀ ਆ ਉਹ ਸਬਮਿਟ ਮਲ ਕੇ ਜਮ੍ਹਾਂ ਹੋ ਜਾਂਦੀ ਆ VFS ਵਾਲਿਆਂ ਕੋ ਅੰਬੈਸੀ ਦੇ ਵਿੱਚ ਆਪਾਂ ਕਹਿ ਲਈਏ ਤੇ ਕਿੰਨੇ ਚਿਰ ਬਾਅਦ ਜਿਹੜਾ ਵਾ ਵੀਜ਼ਾ ਲੱਗ ਜਾਂਦਾ ਵਾ ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਠੀਕ ਹੈ ਬੜੇ ਵੀਰ ਭਰਾ ਪੁੱਛਦੇ ਆ ਕਿ ਪੁਆਇੰਟ ਆਪਣਾ ਮਲਕੀ ਫਾਈਲ ਸਬਮਿਟ ਹੋਣ ਤੋਂ ਬਾਅਦ ਕਿੰਨੇ ਚਿਰ ਬਾਅਦ ਵੀਜ਼ਾ ਆ ਜਾਂਦਾ ਵਾ ਕਿੰਨਾ ਟਾਈਮਿੰਗ ਹੁੰਦੀ ਆ ਕੀ ਸਬਕਤਾਬ ਆ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਵੀਜ਼ਾ ਲੱਗਣ ਦੇ ਚਾਂਸ ਕਿੰਨੇ ਪਰਸੈਂਟ ਹੁੰਦੇ ਵਾ ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਜਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਸਟਾਰਟ ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲਟੇ ਸੈੱਟ ਕਰ ਲਵੋ ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰam ਦੇ ਉੱਤੇ ਫੋਲੋਨ ਕੀਤਾ ਹੋਣ ਜਾ ਕੇ ਇੰਸਟਾਗ੍ਰam ਤੇ ਵੀ ਫੋਲੋ ਕਰ ਲਵੋ ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੀ ਆਪਾਂ ਤੁਹਾਨੂੰ ਜਵਾਬ ਜਰੂਰ ਦਵਾਂਗੇ ਠੀਕ ਹੈ ਲੋਵੀ ਫੇਰ ਕਰਦੇ ਆਂ ਵੀਡੀਓ ਸਟਾਰਟ ਏ ਕੀ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਵੀਜ਼ਾ ਲੱਗਣ ਦਾ ਮਲਕਿਆ ਆਪਾਂ ਕਹਿ ਲਈਏ ਕਿ ਕਿੰਨੇ ਪਰਸੈਂਟ ਚਾਂਸ ਹੁੰਦੇ ਵਾ ਠੀਕ ਹੈ ਜਾਂ ਆਪਾਂ ਕਹਿ ਲਈਏ ਕਿ ਰਿਜੈਕਸ਼ਨ ਹੋਣ ਦੇ ਕਾਰਨ ਕੀ ਹੋ ਸਕਦੇ ਆ ਮੇਰੇ ਨਾਲ ਆਪਾਂ ਗੱਲਬਾਤ ਕਰਦੇ ਆਂ ਕਿ ਵੀਜ਼ਾ ਲੱਗਣ ਦੇ ਕਿੰਨੇ ਪਰਸੈਂਟ ਚਾਂਸ ਹੁੰਦੇ ਆ ਜਦੋਂ ਆਪਣੀ ਫਾਈਲ ਇੱਕ ਵਾਰੀ ਸਬਮਿਟ ਹੋ ਜਾਂਦੀ ਆ ਆਪਣੇ VFS ਵਾਲਿਆਂ ਕੋਲ ਅੰਬੈਸੀ ਦੇ ਵਿੱਚ ਆਪਾਂ ਕਹਿ ਲਈਏ ਜਦੋਂ ਆਪਣੀ ਫਾਈਲ ਸਬਮਿਟ ਹੋ ਜਾਂਦੀ ਹੈ ਉਸ ਤੋਂ ਬਾਅਦ ਨਾ ਲੱਗਣ ਦਾ ਕਾਰਨ ਸਿਰਫ ਤੇ ਸਿਰਫ ਇੱਕ ਹੀ ਹੁੰਦਾ ਵਾ ਕਿ ਜੇਕਰ ਤੁਸੀਂ ਕੋਈ ਡਾਕੂਮੈਂਟ ਆਪਣਾ ਗਲਤ ਖੜਿਆ ਵਾ ਜਾਂ ਆਪਾਂ ਕਹਿ ਲਈ ਕਿ ਤੁਹਾਡਾ ਨੂੰ ਲਾਸਤਾ ਫੇਕ ਵਾ ਕਿਉਂਕਿ ਇਹਦਾ ਕਾਰਨ ਕੀ ਹੁੰਦਾ ਕਿ ਜਦੋਂ ਤੁਹਾਡੇ ਪੇਪਰ ਨਿਕਲਦੇ ਆਣਾ ਜਦੋਂ ਇਟਲੀ ਤੋਂ ਤੁਹਾਡਾ ਮਾਲਕ ਤੁਹਾਨੂੰ ਪੇਪਰ ਸੈਂਡ ਕਰਦਾ ਵਾ ਉਹ ਕੀ ਹੁੰਦਾ ਵਾ ਕਿ ਜਦੋਂ ਤੁਹਾਡੇ ਪੇਪਰ ਨਿਕਲਦੇ ਆ ਜਿੱਥੋਂ ਤੁਹਾਡਾ ਮਾਲਕ ਪੇਪਰ ਲੈ ਕੇ ਆਉਂਦਾ ਵਾ ਉਹਨ ਦਾਵਾ ਪਰਫਾ ਤੂਰਾ ਠੀਕ ਹੈ ਜਿਹੜਾ ਪਰਫਾ ਤੂਰਾ ਹੁੰਦਾ ਵਾ ਨਾ ਉਹ ਇੱਕ ਨੂਲਾ ਹੌਸਤਾ ਭੇਜਦਾ ਵਾ ਅੰਬੈਸੀ ਨੂੰ VFS ਵਿੱਚ ਤੇ ਇੱਕ ਨੂਲਾ ਹੌਸਤਾ ਤੁਹਾਡੇ ਮਾਲਕ ਨੂੰ ਦਿੰਦਾ ਵਾ ਜੋ ਮਾਲਕ ਤੁਹਾਡਾ ਦਿੰਦਾ ਵਾ ਤੁਹਾਨੂੰ ਨੂਲਾ ਹੌਸਤਾ ਤੇ ਬਾਅਦ ਵਿੱਚ ਤੁਸੀਂ ਉਹ ਨੂਲਾ ਹੌਸਤਾ ਅੰਬੈਸੀ ਦੇ ਵਿੱਚ ਖੜਦੇ ਜੀ ਠੀਕ ਹੈ ਆਪਣੇ ਇਟਲੀ ਅੰਬੈਸੀ ਦੇ ਵਿੱਚ ਦਿੱਲੀ ਦੇ ਵਿੱਚ ਠੀਕ ਹੈ ਤੁਸੀਂ ਖੜਦੇ ਜੇ ਉੱਥੇ ਉਹ ਕਿਉਂਦਾ ਕਿ ਜੇਕਰ ਤੁਹਾਨੂੰ ਲੋਸਤਾ ਫੇਕ ਹੋਊਗਾ ਠੀਕ ਆ ਨਾਰਮਲ ਹੀ ਕਾ ਜਿਹੜਾ ਫੇਕ ਨੂੰ ਲੋਸਤਾ ਉਹ ਤਾਂ ਉੱਥੇ ਚੱਲਣਾ ਨਹੀਂ ਆ ਪਹਿਲੀ ਗੱਲ ਤੁਹਾਡਾ ਕਾਰਨ ਇਹ ਹੁੰਦਾ ਵਾ ਨਾ ਵੀਜ਼ਾ ਲੱਗਣ ਦਾ ਆਪਾਂ ਕਹਿ ਲਈਏ ਠੀਕ ਆ ਬਾਕੀ ਜੇਕਰ ਤੁਹਾਡੇ ਕੋਈ ਡਾਕੂਮੈਂਟ ਵਿੱਚ ਪ੍ਰੋਬਲਮ ਆ ਫਿਰ ਵੀ ਉਹ ਰਿਜੈਕਟ ਕਰਨ ਦੇ ਚਾਂਸ ਹੁੰਦੇ ਵਾ ਵੀਜ਼ਾ ਤੇ ਇੱਕ ਤੀਜਾ ਕਾਰਨ ਹੁੰਦਾ ਵਾ ਇੱਕ ਜਿਹੜਾ ਹੁਣ ਮੈਂ ਨਵਾਂ ਹੀ ਸੁਣਿਆ ਵਾ ਇਹ ਵੀ ਕਾਰਨ ਬੜਾ ਚੱਲਿਆ ਵਾ ਇਹ ਕਾਰਨ ਕੀ ਆ ਕਿ ਪੇਪਰ ਤੁਹਾਡੇ ਹੋਣਗੇ ਆ ਆਪਾਂ ਕਹਿ ਲਈਏ ਕਿ ਖੇਤੀਬਾੜੀ ਵਾਲੇ ਤੇ ਤੁਸੀਂ ਆਪਣਾ ਜਿਹੜਾ ਪੇਪਰ ਤੁਹਾਡੇ ਹੋਣਗੇ ਕੰਟਰੈਕਸ਼ਨ ਵਾਲੇ ਤੁਸੀਂ ਆਪਣਾ ਜਿਹੜਾ ਐਕਸਪੀਰੀਅੰਸ ਲਾਤਾ ਵਾ ਤੁਸੀਂ ਖੇਤੀ ਬਾੜੀ ਵਾਲਾ ਲਾਤਾ ਵਾ ਇਹਦੇ ਕਰਕੇ ਵੀ ਬੜੇ ਵੀਰਾਂ ਭਰਾਵਾਂ ਦੇ ਨੂੰ ਆਪਾਂ ਕਹਿ ਲਈਏ ਕਿ ਵੀਜ਼ਾ ਐਕਸਪਾਇਰ ਆਪਾਂ ਕਹਿ ਲਈਏ ਕਿ ਰਿਜੈਕਟ ਹੋਇਆ ਠੀਕ ਆ ਇਹ ਮੇਨ ਮੇਨ ਕਾਰਨ ਦੇ ਜੇਕਰ ਤੁਹਾਡਾ ਇਹ ਸਾਰਾ ਕੁਝ ਸਹੀ ਹੋਵੇ ਫਿਰ ਤੁਹਾਡੇ ਵੀਜ਼ਾ ਲੱਗਣ ਦੇ 99% ਚਾਂਸ ਹੁੰਦੇ ਵਾ ਠੀਕ ਆ ਜੇ ਆਪਾਂ ਤੁਹਾਡਾ ਸਾਰਾ ਕੁਝ ਸਹੀ ਵਾ ਫਿਰ ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਫਿਰ ਤਾਂ ਡਾਡਾ ਵੀਜ਼ਾ ਵਾ ਉਹ 99% ਲੱਗਣ ਦੇ ਚਾਂਸ ਹਰੇਗੇ ਹੀ ਹੈਗੇ ਵਾ ਜੇਕਰ ਤੁਹਾਡੀ ਫਾਈਲ ਇੱਕ ਵਾਰੀ ਸਬਮਿਟ ਹੋ ਜਾਂਦੀ ਵਾ ਉਸ ਤੋਂ ਬਾਅਦ ਦੀ ਗੱਲ ਕਰਦਾ ਪਿਆ ਮੈਂ ਹੁਣ ਆਪਾਂ ਗੱਲਬਾਤ ਕਰਦੇ ਆ ਕਿ ਜਿਹੜੇ ਆਪਾਂ ਇਹ ਜੈਕ ਹੌਨ ਵੀਜ਼ਾ ਲਗ ਆਪਾਂ ਪ੍ਰੋਸੈਸ ਕਿੰਨੇ ਚਿਰਦਾ ਹੁੰਦਾ ਵਾ ਮਤਲਬ ਕਿੰਨੇ ਚਿਰ ਵਿੱਚ ਵੀਜ਼ਾ ਲੱਗ ਜਾਂਦਾ ਵਾ ਜਦੋਂ ਆਪਣੀ ਫਾਈਲ ਸਬਮਿਟ ਹੋ ਜਾਂਦੀ ਵਾ ਹੁਣ ਕਈ ਵੀ ਭਰਾ ਗਿਆ ਜਿਹੜੇ ਜਿਵੇਂ ਮਤਲਬ ਕਿ ਅੱਜ ਫਾਈਲ ਜਮਾ ਕਰਾ ਕੇ ਆਏ ਆ ਤੇ ਹਫਤੇ ਬਾਅਦ ਹੀ ਉਹਨਾਂ ਨੂੰ ਅਨਦਰ ਡਿਸਪੈਚ ਦਾ ਮੈਸੇਜ ਆ ਗਿਆ ਕਿ ਸੰਨ ਤੁਹਾਡਾ ਡਾਟਾ ਵਾ ਵੀਜ਼ਾ ਲੱਗ ਗਿਆ ਵਾ ਤੁਹਾਡਾ ਪਾਸਪੋਰਟ ਰੈਡੀ ਵਾ ਤੁਹਾਡਾ ਪਾਸਪੋਰਟ ਡਿਸਪੈਚ ਕਰ ਦੇਣ ਲੱਗੇ ਆ ਜਾਂ ਜਿਹਨੇ ਐਡਰੈਸ ਨਹੀਂ ਦਿੱਤਾ ਹੁੰਦਾ ਉਹਨੂੰ ਤੁਸੀਂ ਉਹਨਾਂ ਨੂੰ ਮੇਲ ਆ ਜਾਂਦੀ ਕਿ ਤੁਸੀਂ ਇੱਥੋਂ ਆਣ ਕੇ ਲੈ ਜਾਓ ਤੁਹਾਡਾ ਡਾਟਾ ਪਾਸਪੋਰਟ ਵਾ ਰੈਡੀ ਵਾ ਠੀਕ ਆ ਕਿਉਂਕਿ ਹੁਣ ਉਹ ਚ ਦੋ ਹੁੰਦੇ ਨੇ ਇੱਕ ਹੁੰਦਾ ਕਿ ਤੁਸੀਂ ਆਪਣਾ ਕੋਰੀਅਰ ਕਰਵਾਉਣਾ ਪਾਸਪੋਰਟ ਤੇ ਇੱਕ ਤੁਸੀਂ ਆਪ ਜਾ ਕੇ ਲੈ ਕੇ ਆਉਣਾ ਠੀਕ ਆ ਇਹ ਦੋ ਸਟੈਪ ਹੁੰਦੇ ਵਾ ਉਹ ਜਦ ਤੁਸੀਂ ਕਰਾਇਆ ਹੁੰਦਾ ਵਾ ਤੁਹਾਨੂੰ ਉਹਦੀ ਮੇਲ ਆ ਜਾਂਦੀ ਆ ਹੁਣ ਕਈ ਵੀਰਪਰਾ ਹੈਗੇ ਆ ਜਿਨ੍ਹਾਂ ਨੂੰ ਡੇਢ ਡੇਢ ਮਹੀਨਾ ਲਾ ਜਾਂਦਾ ਤੇ ਡੇਢ ਡੇਢ ਮਹੀਨੇ ਬਾਅਦ ਵੀ ਨਹੀਂ ਉਹਨਾਂ ਵੱਲੋਂ ਕੋਈ ਮੈਸੇਜ ਆਉਂਦਾ ਨਾ ਕੋਈ ਉਹਨਾਂ ਵੱਲੋਂ ਮੇਲ ਆਉਂਦੀ ਆ ਤੇ ਉਹ ਵੀਰਪਰਾ ਡਰ ਜਾਂਦੇ ਆ ਟੈਨਸ਼ਨਾਂ ਦੀ ਲੋੜ ਨਹੀਂ ਹੈਗੀ ਇਹਦਾ ਕੋਈ ਪੱਕਾ ਫਿਕਸ ਟਾਈਮ ਨਹੀਂ ਹੁੰਦਾ ਕਿ ਫਿਕਸ ਜਿਵੇਂ ਆਪਾਂ ਕਹਿ ਲਈਏ ਕਿ ਪੇਪਰਾਂ ਦਾ ਵੀ ਕਹਿੰਦੇ ਵਾ ਜਦੋਂ ਪੇਪਰ ਖੋਲਦੇ ਹੁੰਦੇ ਉਦੋਂ ਵੀ ਕਹਿੰਦੇ ਹੁੰਦੇ ਉਹ ਗੱਲ ਕਿਹੜੇ ਪੇਪਰ ਵਾ ਉਹ 1 ਮਹੀਨੇ ਦੇ ਵਿੱਚ ਵਿੱਚ ਕਲੀਅਰ ਕਰ ਦਿੰਨੇ ਆ ਪੇਪਰ ਠੀਕ ਆ ਇਦਾਂ ਆਂਦੇ ਹੁੰਦੇ ਆ ਬਾਦ ਵਿੱਚ ਕਈ ਵੀਰ ਭਾ ਹੈ ਗਿਆ ਜਿਨ੍ਹਾਂ ਦੇ 2 2 2.5 2.5 3 3 4 4 ਮਹੀਨੇ ਬਾਅਦ ਹੀ ਪੇਪਰ ਨਿਕਲਦੇ ਆ ਤੇ ਔਰ ਮਾ ਦਾ ਪੇਪਰ ਪੇਪਰ ਤੇ ਵੀਜ਼ਾ ਲਵਾਉਂਦੇ ਆ ਤੇ ਇਕਲੀ ਪਹੁੰਚਦੇ ਆ ਠੀਕ ਹੈ ਇਸ ਕਰਕੇ ਕਿ ਇਹਦਾ ਕੋਈ ਫਿਕਸ ਟਾਈਮ ਨਹੀਂ ਹੈਗਾ ਹੁਣ ਆਪਾਂ ਕਹਿ ਲਈਏ ਕਿ ਆਪਾਂ ਅੰਦਾਜ਼ਾ ਜਿਹਾ ਲਾ ਲਈਏ ਇੱਕ ਹਫਤੇ ਦੇ ਵਿੱਚ ਤੁਹਾਡਾ ਵੀਜ਼ਾ ਲੱਗ ਸਕਦਾ ਵਾ ਠੀਕ ਆ ਦੋ ਹਫਤੇ ਦੇ ਵਿੱਚ ਵੀ ਲੱਗ ਸਕਦਾ ਵਾ ਇੱਕ ਮਹੀਨੇ ਵਿੱਚ ਵਿੱਚ ਤੁਹਾਡਾ ਵੀਜ਼ਾ ਲੱਗ ਸਕਦਾ ਦੋ ਮਹੀਨੇ ਵੀ ਤੁਹਾਡਾ ਵੀਜ਼ਾ ਲੱਗ ਸਕਦਾ ਕਿ ਦੋ ਮਹੀਨੇ ਬਾਅਦ ਤੁਹਾਡਾ ਵੀਜ਼ਾ ਆਵੇ ਠੀਕ ਹੈ ਜੇਗਾ ਤੁਹਾਨੂੰ 2 ਮਹੀਨੇ ਤੋਂ ਪਲੱਸ 15 ਤੇ ਤੁਸੀਂ ਹੋਰ ਵੇਟ ਕਰੋ 2.5 ਮਹੀਨੇ ਤੁਸੀਂ ਲਾ ਲੋ 2.5 3 ਮਹੀਨੇ ਲੰਘ ਜਾਂਦੇ ਵਾ ਤੁਹਾਨੂੰ ਕੋਈ ਉਹਨਾਂ ਵੱਲੋਂ ਮੇਲ ਨਹੀਂ ਆਉਂਦੀ ਫਿਰ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ ਤੁਸੀਂ ਉਹਨਾਂ ਨੂੰ ਫੋਨ ਕਰੋ ਜਾਂ ਉੱਥੇ ਆਵੋ ਜਾਓ ਜਾਂ ਉਹਨਾਂ ਨੂੰ ਮੇਲ ਕਰੋ ਕਿ ਸਹੀ ਆਪਣਾ ਪਾਸਪੋਰਟ ਜਮ੍ਹਾਂ ਕਰਾਇਆ ਵਾ 3 ਮਹੀਨੇ ਹੋ ਗਏ ਵਾ ਨਾ ਸਾਨੂੰ ਕੋਈ ਮੈਸੇਜ ਆਇਆ ਵਾ ਫਿਰ ਤੁਹਾਨੂੰ ਕੋਈ ਨਾ ਕੋਈ ਜੇ ਤੁਹਾਡੇ ਪਾਸਪੋਰਟ ਜਾਂ ਤੁਹਾਡੇ ਵੀਜ਼ੇ ਵਿੱਚ ਕੋਈ ਕੋਈ ਪ੍ਰੋਬਲਮ ਹੋਈ ਤਾਂ ਤੁਹਾਡੀ ਤੁਹਾਡਾ ਕੋਈ ਡਾਕੂਮੈਂਟ ਘੱਟ ਵੱਧ ਹੋਊਗਾ ਫਿਰ ਤੁਹਾਨੂੰ ਦੱਸਣਗੇ ਠੀਕ ਹੈ ਇਹ ਪ੍ਰੋਸੈਸ ਆਪਾਂ ਕਹਿ ਲਈ ਜਿਹੜਾ ਪ੍ਰੋਸੈਸ ਵਾ ਉਹ ਤੁਹਾਡਾ ਨੋਰਮਲ ਆਪਾਂ ਕਹਿ ਲਈ 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਵੀਜ਼ਾ ਇਹਦਾ ਵਾ ਆ ਜਾਂਦਾ ਵਾ ਨੋਰਮਲੀ ਜੇਕਰ ਸਾਰਾ ਕੁਝ ਸਹੀ ਹੋਵੇ ਉਸ ਤੋਂ ਪਹਿਲਾਂ ਵੀ ਆ ਜਾਂਦਾ ਵਾ ਕਈਆਂ ਦਾ ਉਸ ਤੋਂ ਬਾਅਦ ਵੀ ਆਉਂਦਾ ਵਾ ਪਰ ਜੇਕਰ ਤੁਸੀਂ ਕਹੋ ਕਿ 3 3.5 ਮਹੀਨੇ ਆ ਉਸ ਤੋਂ ਬਾਅਦ ਤੁਹਾਡਾ ਵੀਜ਼ਾ ਵੀ ਨਹੀਂ ਆ ਰਿਹਾ ਫਿਰ ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਉਹਨਾਂ ਨਾਲ ਮਲਕੀ ਫੋਨ ਤੇ ਗੱਲ ਕਰੋ ਜਾਂ ਆਪਾਂ ਕਹਿ ਲਈਏ ਉਹਨਾਂ ਨੂੰ ਮੈਸੇਜ ਕਰੋ ਈਮੇਲ ਕਰੋ ਜਾਂ ਉਹਨਾਂ ਕੋਲ ਆਪ ਜਾਓ ਉੱਥੇ ਦਿੱਲੀ ਜਾ ਕੇ ਪਤਾ ਕਰੋ ਠੀਕ ਹੈ ਜੇ ਤੁਸੀਂ ਆਪਣੀ ਜਿਹੜੀ ਫਾਈਲ ਸਬਮਿਟ ਕਰਾਈ ਆ ਉਹ ਜਿਹੜਾ ਪ੍ਰੋਸੈਸਿੰਗ ਟਾਈਮ ਹੈਗਾ ਵਾ ਉਹ 1 ਮਹੀਨੇ ਦੇ ਵਿੱਚ ਤੋਂ ਲੈ ਕੇ ਡੇਢ ਦਾ 2 ਮਹੀਨੇ ਬਾਅਦ ਤੋ ਵਾ ਦਾ ਆਪਾਂ ਕਹਿ ਲਈਏ ਐਨਐਚਆਰ ਦੇ ਵਿੱਚ ਵਿੱਚ ਜਿਹੜਾ ਵਾ ਵੀਜ਼ਾ ਨਾਰਮਲੀ ਲੱਗ ਹੀ ਜਾਂਦਾ ਵਾ ਜੇਕਰ ਸਾਰਾ ਕੁਝ ਸਹੀ ਹੋਵੇ ਉਸ ਬੰਦੇ ਦਾ ਜਿਨੇ ਆਪਣੀ ਫਾਈਲ ਸਬਮਿਟ ਕਰਾਈ ਆ ਠੀਕ ਹੈ ਲੋ ਵੀ ਮਿੱਤਰੋ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮਿਲਦਿਆਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਹੋਣੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ